ਸਤਿਕਾਰਯੋਗ ਗੁਰੂ ਦਾ ਰੂਪ ਸਾਧ ਸੰਗਤ ਜੀ, ਦਾਸ ਦੇ ਜਥੇ ਦੀ ਲਵਾਓ ਹਾਜ਼ਰੀ, ਆਪਣੀ ਰਚਨਾ ਕਰੀਏ ਪਵਿੱਤਰ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਆਓ ਤੁਹਾਡੀ ਕਚਹਿਰੀ ਦੇ ਵਿੱਚ, ਸਰੋਤਿਆਂ ਦੀ ਕਚਹਿਰੀ ਦੇ ਵਿੱਚ ਕਵਿਤਾ ਪੇਸ਼ ਕਰਨ ਜਾ ਰਹੇ ਹਾਂ ਗੋਲੀਆਂ ਦੀ। ਸੋ ਅੱਜ ਮੰਗ ਹੋਈ, ਬਾਈ Jugnu Gamiwala ਜੀ ਦੇ ਸਟੂਡੀਓ ਦੇ ਵਿੱਚ ਦਾਸ ਜਥਾ ਦੇਵੀ ਦਿਆਲ ਜੀ ਝਲਬੂਟੀ ਦਾ ਪਹੁੰਚੇਗਾ। ਆਓ, ਇੱਕ ਗੋਲੀਆਂ ਖਾਣ ਵਾਲਾ ਬੰਦਾ ਕਿਵੇਂ ਆਪਣੇ ਟੱਬਰ ਨੂੰ ਪਰੇਸ਼ਾਨ ਕਰਦਾ ਹੈ। ਉਹਨੂੰ ਘਰ ਦੇ ਤਾਂ ਕਹਿੰਦੇ ਨੇ ਖੇਤ ਗਮਾਰਾ ਵੱਢਿਆ, ਜਾ ਕੇ ਸਣੀ ਦੇ ਕਿਆਰੇ ਨੂੰ ਹੱਥ ਜਾ ਕੇ ਸਿਰੇ ਲਾ ਦਿੰਦਾ ਹੈਗਾ। ਆਓ ਸਾਧ ਸੰਗਤ ਜੀ, ਘਰ ਦੇ ਕਹਿੰਦੇ ਨੇ ਵੀ ਮੱਝ ਟੋਭੇ ਦੇ ਵਿੱਚ ਨਵ੍ਹਾ ਲਿਆ, ਆ ਕਿਸਾਨ ਨੂੰ ਲਿਆਉਂਦੇ, ਇਹੋ ਜਿਹੀ ਕੁਛ ਗੱਲ ਲੈ ਕੇ ਹਾਜ਼ਰ ਆਂਗੇ। ਉਹਨਾਂ ਲਾਈਨਾਂ ਨੂੰ ਝਲਬੂਟੀ ਵਾਲਾ ਜਥਾ ਕਹਿੰਦਾ, ਗੋਲੀਆਂ ਦਾ ਦੇਖ ਲਓ ਨਜ਼ਾਰਾ ਮਿੱਤਰੋ।
ਗੋਲੀ ਖਾਣੇ ਬੰਦੇ ਦਾ ਸੁਣਾਵਾਂ ਹਾਲ ਜੀ, ਗੋਲੀ ਖਾਣੇ ਬੰਦੇ ਦਾ ਸੁਣਾਵਾਂ ਹਾਲ ਜੀ, ਮੈਂ ਸੁਣਾਵਾਂ ਹਾਲ ਜੀ। ਗੋਲੀਆਂ ਦਾ ਕਰਦਾ ਵਸਾਹ ਨਾ ਡਾਲ ਜੀ, ਗੋਲੀਆਂ ਦਾ ਕਰਦਾ ਵਸਾਹ ਨਾ ਡਾਲ ਜੀ।
ਓ ਉਹਨੂੰ ਰੱਬ ਵਰਗਾ ਸਹਾਰਾ ਮਿੱਤਰੋ, ਓ ਸਹਾਰਾ ਮਿੱਤਰੋ, ਗੋਲੀਆਂ ਦਾ ਦੇਖ ਲਓ ਨਜ਼ਾਰਾ ਮਿੱਤਰੋ, ਗੋਲੀਆਂ ਦਾ ਦੇਖ ਲਓ ਨਜ਼ਾਰਾ ਮਿੱਤਰੋ।
ਉੱਠਦੇ ਨੇ ਇੱਕ ਫੱਕਾ ਹੋਰ ਖਾ ਲਿਆ, ਉੱਠਦੇ ਨੇ ਇੱਕ ਫੱਕਾ ਹੋਰ ਖਾ ਲਿਆ, ਆ ਕੁੜਤਾ ਨਸ਼ੇ ਦੇ ਵਿੱਚ ਪੁੱਠਾ ਪਾ ਲਿਆ, ਕੁੜਤਾ ਨਸ਼ੇ ਦੇ ਵਿੱਚ ਪੁੱਠਾ ਪਾ ਲਿਆ।
ਓ ਭਾਲੀ ਜਾਵੇ ਬਟਨ ਵਿਚਾਰਾ ਮਿੱਤਰੋ, ਓ ਵਿਚਾਰਾ ਮਿੱਤਰੋ, ਗੋਲੀਆਂ ਦਾ ਦੇਖ ਲਓ ਨਜ਼ਾਰਾ ਮਿੱਤਰੋ, ਗੋਲੀਆਂ ਦਾ ਦੇਖ ਲਓ ਨਜ਼ਾਰਾ ਮਿੱਤਰੋ।
ਓ ਭੇਜਿਆ ਸੀ ਖੇਤ ਵੱਢਣ ਗਵਾਰੇ ਨੂੰ, ਵੱਢਣ ਗਵਾਰੇ ਨੂੰ, ਵਾਢਾ ਜਾ ਕੇ ਲਾਤਾ ਸੀ ਸਣੀ ਦੇ ਕਿਆਰੇ ਨੂੰ, ਵਾਢਾ ਜਾ ਕੇ ਲਾਤਾ ਸੀ ਸਣੀ ਦੇ ਕਿਆਰੇ ਨੂੰ।
ਓ ਸਿਰੇ ਲਾ ਕੇ ਉੱਠਿਆ ਕਿਆਰਾ ਮਿੱਤਰੋ।
ਓ ਸਿਰੇ ਲਾ ਕੇ ਉੱਠਿਆ ਕਿਆਰਾ ਮਿੱਤਰੋ, ਓ ਕਿਆਰਾ ਮਿੱਤਰੋ, ਓ ਕਿਆਰਾ ਮਿੱਤਰੋ।
ਓ ਗੋਲੀਆਂ ਦਾ ਦੇਖ ਲਓ ਨਜ਼ਾਰਾ ਮਿੱਤਰੋ, ਗੋਲੀਆਂ ਦਾ ਦੇਖ ਲਓ ਨਜ਼ਾਰਾ ਮਿੱਤਰੋ।
ਓ ਰੋਟੀ ਖਾਂਦਾ ਹੱਥ ਕੌਲੀ ਨੂੰ ਨਾ ਲਾਵੇ ਜੀ, ਕੌਲੀ ਨੂੰ ਨਾ ਲਾਵੇ ਜੀ, ਧਰਤੀ ਦੇ ਉੱਤੇ ਬੁਰਕੀ ਘਸਾਵੇ ਜੀ, ਧਰਤੀ ਦੇ ਉੱਤੇ ਬੁਰਕੀ ਘਸਾਵੇ ਜੀ।
ਕਹਿੰਦਾ ਨੂਣ ਤੇ ਮਿਰਚ ਹੈ ਕਰਾਰਾ ਮਿੱਤਰੋ, ਓ ਕਰਾਰਾ ਮਿੱਤਰੋ, ਗੋਲੀਆਂ ਦਾ ਦੇਖ ਲਓ ਨਜ਼ਾਰਾ ਮਿੱਤਰੋ, ਗੋਲੀਆਂ ਦਾ ਦੇਖ ਲਓ ਨਜ਼ਾਰਾ ਮਿੱਤਰੋ।
ਚਾਣਚੱਕ ਅਮਲੀ ਖੁੱਡੇ ਤੇ ਬਹਿ ਗਿਆ, ਹਾਂ ਖੁੱਡੇ ਤੇ ਬਹਿ ਗਿਆ, ਖੁੱਡਾ ਸੀ ਪੁਰਾਣਾ ਉਹ ਤੁਰਤ ਢਹਿ ਗਿਆ, ਖੁੱਡਾ ਸੀ ਪੁਰਾਣਾ ਉਹ ਤੁਰਤ ਢਹਿ ਗਿਆ।
ਓ ਕੁੱਕੜਾਂ ਨੇ ਚੱਕ ਤਾ ਕਕਾਰਾ ਮਿੱਤਰੋ, ਓ ਕਕਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ।
ਉਹ ਭੇਜਿਆ ਸੀ ਕੜਾ ਲੈਣ ਘੁਮਿਆਰਾਂ ਦੇ, ਓ ਓ ਹੋ।
ਓ ਭੇਜਿਆ ਸੀ ਕੜਾ ਲੈਣ ਘੁਮਿਆਰਾਂ ਦੇ, ਉਹਨੂੰ ਘੁਮਿਆਰਾਂ ਦੇ ਜੀ, ਉਹਨੂੰ ਘੁਮਿਆਰਾਂ ਦੇ।
ਬਾਹਰ ਮੂਹਰੇ ਜਾ ਕੇ ਖੜ ਗਿਆ ਸੁਨਿਆਰਾਂ ਦੇ, ਬਾਹਰ ਮੂਹਰੇ ਜਾ ਕੇ ਖੜ ਗਿਆ ਸੁਨਿਆਰਾਂ ਦੇ।
ਓ ਘੜਾ ਕਿੱਥੋਂ ਦੇਵੇ ਸੁਨਿਆਰਾ ਮਿੱਤਰੋ, ਸੁਨਿਆਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ।
ਲੈ ਗਿਆ ਤੀ ਮੱਝ ਪਾਣੀ ਦੇ ਪਿਲਾਣ ਨੂੰ, ਪਾਣੀ ਦੇ ਪਿਆਣ ਨੂੰ, ਪਾਣੀ ਦੇ ਪਿਆਣ ਨੂੰ। ਛੱਡ ਆਇਆ ਮੱਝ ਹੱਕ ਲਿਆਇਆ ਸਾਨ੍ਹ ਨੂੰ, ਛੱਡ ਆਇਆ ਮੱਝ ਹੱਕੀ ਆਉਂਦਾ ਸਾਨ੍ਹ ਨੂੰ।
ਓ ਕਿੱਲੇ ਨਾਲ ਬੰਨ੍ਹਤਾ ਵਿਚਾਰਾ ਮਿੱਤਰੋ, ਓ ਵਿਚਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ।
ਮੱਝ ਵਾਲੀ ਚਾਟ ਝੋਟੇ ਮੂਹਰੇ ਡੋਲ੍ਹਤੀ, ਝੋਟੇ ਮੂਹਰੇ ਡੋਲ੍ਹਤੀ। ਖੋਲ੍ਹਣੀ ਸੀ ਕੱਟੀ ਜਾ ਕੇ ਵੱਛੀ ਖੋਲ੍ਹਤੀ, ਖੋਲ੍ਹਣੀ ਸੀ ਕੱਟੀ ਜਾ ਕੇ ਵੱਛੀ ਖੋਲ੍ਹਤੀ।
ਹੋ ਘਰੇ ਧਾਰ ਕੱਢਣ ਦਾ ਤਿਆਰਾ ਮਿੱਤਰੋ, ਹਾਂਜੀ ਤਿਆਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ।
ਹਰੀ ਮਾਨਾ ਗੋਲੀਆਂ ਦਾ ਖਹਿੜਾ ਛੱਡ ਦੇ, ਹਰੀ ਮਾਨਾ ਗੋਲੀਆਂ ਦਾ ਖਹਿੜਾ ਛੱਡ ਦੇ, ਤੂੰ ਤਾਂ ਖਹਿੜਾ ਛੱਡ ਦੇ। ਇਸ ਲਈ ਅਸੀਂ ਤੇਰੇ ਨਾਲ ਲੜਦੇ, ਇਸ ਲਈ ਅਸੀਂ ਤੇਰੇ ਨਾਲ ਲੜਦੇ।
ਓ ਨਸ਼ਿਆਂ ਤੋਂ ਵੱਟ ਜੋ ਕਿਨਾਰਾ ਮਿੱਤਰੋ, ਓ ਕਿਨਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ ਮਿੱਤਰੋ।
ਹੁਣ ਸਾਡਾ ਸੁਣੋ ਪਤਾ ਤੇ ਟਿਕਾਣਾ ਮਿੱਤਰੋ, ਓ ਟਿਕਾਣਾ ਮਿੱਤਰੋ, ਪਿੰਡ ਝਲਬੂਟੀ ਬੋਹਾ ਥਾਣਾ ਮਿੱਤਰੋ, ਪਿੰਡ ਝਲਬੂਟੀ ਬੋਹਾ ਥਾਣਾ ਮਿੱਤਰੋ।
ਓ ਲੱਗੇ ਜਗਦੀਪ ਮੈਨੂੰ ਪਿਆਰਾ ਮਿੱਤਰੋ, ਹਾਂਜੀ ਪਿਆਰਾ ਮਿੱਤਰੋ, ਗੋਲੀਆਂ ਦਾ ਦੇਖ
ਲੋ ਨਜ਼ਾਰਾ ਮਿੱਤਰੋ, ਗੋਲੀਆਂ ਦਾ ਦੇਖ ਲੋ ਨਜ਼ਾਰਾ
ਮਿੱਤਰੋ। ਇਹ ਭਾਈ ਕਵਿਤਾ ਦੀ ਮੰਗ ਕਲਾਣੇ ਵਾਲੀ ਸੰਗਤ ਨੇ ਕੀਤੀ ਗਈ ਸੀਗੀ, ਉੱਥੇ ਮੇਲੇ 'ਚ ਅਸੀਂ ਪੇਸ਼ ਕੀਤੀ ਸੀ। ਅੱਜ ਸਬੱਬ ਬਣਿਆ ਬਾਈ Jugnu Gamiwala ਜੀ ਦੇ ਸਟੂਡੀਓ ਦੇ ਵਿੱਚ। ਅਸੀਂ ਬਾਈ Jugnu Gamiwala ਜੀ ਦਾ ਸਾਡੇ ਜਥੇ ਵੱਲੋਂ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੀਆਂ ਵੀਡੀਓ ਜੋ ਕਿ ਤੁਹਾਡੇ ਤੱਕ ਪਹੁੰਚਾਈਆਂ ਨੇਗੀਆਂ। ਸੋ ਦਾਸ ਦੇ ਜਥੇ ਦਾ ਐਡਰੈਸ ਇਹ ਹੈ, ਕੇਵਲ ਸਿੰਘ ਤਾਲਬ ਵਾਲਾ, ਦੇਵੀ ਦਿਆਲ ਝਲਬੂਟੀ ਤੇ ਦਾਸ ਜਗਦੀਪ ਸਿੰਘ ਰਮਲਾ, ਪਿੰਡ ਝਲਬੂਟੀ। ਸਾਡਾ ਫੋਨ ਨੰਬਰ ਹੈ ਜੀ 97819 41468, 99686 82262, 94649 15093। ਇਹ ਦਾਸ ਦੇ ਜੀ ਕਿਸੇ ਨੇ ਵੀ ਕੋਈ ਵੀ ਦਾਨੀ ਭਗਤ ਸੂਰਮਿਆਂ ਦੇ ਇਤਿਹਾਸਾਂ ਦੀ ਲੋੜ ਹੋਵੇ ਤਾਂ ਬੁੱਕ ਕਰਨਾ ਹੋਵੇ, ਡੇਰੇ, ਮੰਦਰ, ਮਸੀਤ, ਗੁਰੂਦੁਆਰਿਆਂ ਦੇ ਵਿੱਚ, ਤਾਂ ਜਿਹੋ ਜਿਹਾ ਤੁਹਾਡਾ ਦਾਸ ਜਥਾ ਦੇਵੀ ਦਿਆਲ ਜੀ ਦਾ ਉੱਥੇ ਹਾਜ਼ਰ ਹੋਊਗਾ। ਇੰਨੀ ਕਹਿੰਦੇ ਖਿਮਾ ਦੇ ਜਾਚਕ ਆਂ, ਆਖੋ ਗੱਜ ਕੇ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।